ਅੱਜ ਦਾ ਪਹਿਲਾ ਸਵਾਲ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਕਰ ਦਿਓ ਚਲਦੇ ਚਲਦੇ ਸ਼ੇਅਰ, ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਤੇ ਦੋਨਾਂ ਨੇ ਹੱਥ ਖੜੇ ਕੀਤੇ ਨੇ, ਪਹਿਲਾ ਮੌਕਾ ਦਿੱਤਾ ਜਾਏਗਾ ਵਿਵੇਕ ਕੌਰ ਜੀ ਨੂੰ। ਜੀ ਵਿਵੇਕ ਕੌਰ ਜੀ, ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਇਸ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ।
ਮਾਤਾ ਤ੍ਰਿਪਤਾ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਵਧਦੇ ਹਾਂ ਅਗਲੇ ਸਵਾਲ ਵੱਲ। ਸਵਾਲ ਨੰਬਰ 2, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੋਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ, ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਪਾਉਜ਼ ਕਰਕੇ, ਯਾਨੀ ਕਿ ਰੋਕ ਕੇ ਜਵਾਬ ਦੇ ਸਕਦੇ ਹਨ। ਤੇ ਦੋਨਾਂ ਹੱਥ ਖੜੇ ਕੀਤੇ ਨੇ, ਹੁਣ ਮੌਕਾ ਦਿੱਤਾ ਜਾਏਗਾ ਪ੍ਰਜੋਤ ਸਿੰਘ ਜੀ ਨੂੰ। ਜੀ ਪ੍ਰਜੋਤ ਸਿੰਘ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜੀ ਜੀ।
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਬਾਬਾ ਕਲਿਆਣ ਦਾਸ ਜੀ।
ਠੀਕ ਹੈ ਜੀ, ਵਧਦੇ ਹਾਂ ਜੀ ਅਗਲੇ ਸਵਾਲ ਵੱਲ। ਸਵਾਲ ਨੰਬਰ 3, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਫੇਰ ਤੋਂ ਦੋਨਾਂ ਨੇ ਹੱਥ ਖੜੇ ਕੀਤੇ ਨੇ ਤੇ ਹੁਣ ਮੌਕਾ ਦਿੱਤਾ ਜਾਏਗਾ ਵਿਵੇਕ ਕੌਰ ਜੀ ਨੂੰ। ਜੀ ਵਿਵੇਕ ਕੌਰ ਜੀ।
ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ।
ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ। ਨਾਲ ਇਹ ਵੀ ਦੱਸ ਦਿਓ ਕਿ ਰਾਏ ਭੋਏ ਦੀ ਤਲਵੰਡੀ ਨੂੰ ਹੁਣ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਜਵਾਬ ਦੇ ਸਕਦੇ ਹਨ। ਰਾਏ ਭੋਏ ਦੀ ਤਲਵੰਡੀ ਨੂੰ ਹੁਣ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਜੀ? ਕੌਣ ਦੱਸੂਗਾ ਦੋਨਾਂ ਵਿੱਚੋਂ? ਦੋਨਾਂ ਹੱਥ ਖੜੇ ਕੀਤੇ ਨੇ, ਪ੍ਰਜੋਤ ਸਿੰਘ ਜੀ ਨੂੰ ਮੌਕਾ ਦਿੰਦੇ ਹਾਂ ਜੀ।
ਰਾਏ ਭੋਏ ਦੀ ਤਲਵੰਡੀ ਨੂੰ ਹੁਣ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਪਾਕਿਸਤਾਨ ਵਿਖੇ ਸਥਿਤ ਹੈ।
ਠੀਕ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਇਸ ਸਵਾਲ ਦਾ ਜਵਾਬ ਤਾਂ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਹੈ, ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ। ਤੇ ਹੁਣ ਮੌਕਾ ਦਿੱਤਾ ਹੈ ਵਿਵੇਕ ਕੌਰ ਜੀ ਨੂੰ। ਜੀ ਵਿਵੇਕ ਕੌਰ ਜੀ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਬੇਬੇ ਨਾਨਕੀ ਸੀ।
ਬੇਬੇ ਨਾਨਕੀ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਤੇ ਨਾਲ ਹੀ ਮੈਨੂੰ ਦੱਸੋ ਜੀ, ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ? ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਜਿਨ੍ਹਾਂ ਨੂੰ ਭਣਵਈਏ ਸ਼ਬਦ ਦਾ ਅਰਥ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਕਿ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦੇ ਪਤੀ, ਯਾਨੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਜੀਜਾ ਜੀ, ਲੇਕਿਨ ਆਪਾਂ ਸਤਿਕਾਰ ਵਜੋਂ ਕੀ ਬੋਲਦੇ ਹਾਂ? ਭਣਵਈਏ। ਤੋ ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ? ਤੇ ਪ੍ਰਜੋਤ ਸਿੰਘ ਜੀ ਦੱਸਣਗੇ ਜੀ।
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਨਾਮ ਸੀ ਭਾਈ ਜੈ ਰਾਮ ਜੀ।
ਭਾਈ ਜੈ ਰਾਮ ਜੀ। ਨਾਲ ਹੀ ਇਹ ਵੀ ਦੱਸੀ ਚੱਲੋ ਜੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਵਿਆਹ ਕਿੱਥੇ ਹੋਇਆ ਸੀ? ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਵਿਆਹ ਕਿੱਥੇ ਹੋਇਆ ਸੀ? ਵਿਵੇਕ ਕੌਰ ਜੀ ਨੇ ਹੱਥ ਖੜੇ ਕੀਤੇ ਨੇ ਜੀ। ਵਿਵੇਕ ਕੌਰ ਜੀ।
ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਹੋਇਆ ਸੀ।
ਸੁਲਤਾਨਪੁਰ ਲੋਧੀ ਵਿਖੇ ਹੋਇਆ ਸੀ, ਬਿਲਕੁਲ ਠੀਕ ਜਵਾਬ ਹੈ ਜੀ। ਅਗਲਾ ਸਵਾਲ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਬਾਦਸ਼ਾਹ ਦਾ ਰਾਜ ਸੀ? ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਬਾਦਸ਼ਾਹ ਦਾ ਰਾਜ ਸੀ? ਮੈਨੂੰ ਐ ਲੱਗਦਾ ਕਿ ਜ਼ਿਆਦਾਤਰ ਕਮੈਂਟ ਆਣਗੇ ਬਾਬਰ, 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 ਪਰ ਇਹ ਜਵਾਬ ਮੈਂ ਪਹਿਲਾਂ ਹੀ ਦੱਸਦਾ ਬਿਲਕੁਲ ਗਲਤ ਹੈ। ਜੇ ਤੁਸੀਂ ਬਾਬਰ ਟਾਈਪ ਕਰ ਰਹੇ ਹੋ ਤਾਂ ਆਪਣੇ ਹੱਥ ਰੋਕ ਲਓ। ਤੇ ਸਹੀ ਜਵਾਬ ਦੱਸੂਗਾ ਪ੍ਰਜੋਤ ਜੀ। ਪ੍ਰਜੋਤ ਸਿੰਘ ਜੀ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਮੇਂ ਕਿਸ ਬਾਦਸ਼ਾਹ ਦਾ ਰਾਜ ਸੀ?
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਬਹਿਲੋਲ ਖਾਂ ਲੋਧੀ ਦਾ ਰਾਜ ਸੀ।
ਬਿਲਕੁਲ ਸਹੀ ਜਵਾਬ ਜੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ। ਗੁਰੂ ਨਾਨਕ ਸਾਹਿਬ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਗੁਰੂ ਨਾਨਕ ਸਾਹਿਬ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਜਿਹਨਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਹਨ। ਤੇ ਹੁਣ ਵਾਰੀ ਹੈ ਜੀ ਵਿਵੇਕ ਕੌਰ ਜੀ। ਜੀ ਵਿਵੇਕ ਕੌਰ ਜੀ, ਤੁਸੀਂ ਦੱਸੋ ਗੁਰੂ ਨਾਨਕ ਸਾਹਿਬ ਸੁਪਤਨੀ ਦਾ ਕੀ ਨਾਮ ਸੀ?
ਗੁਰੂ ਨਾਨਕ ਦੇਵ ਜੀ ਦੀ ਸੁਪਤਨੀ ਜੀ ਦਾ ਨਾਮ ਬੇਬੇ ਸੁਲੱਖਣੀ ਸੀ।
ਬੇਬੇ ਸੁਲੱਖਣੀ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਗੁਰੂ ਨਾਨਕ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਦੇਖੋ, ਹੁਣ ਵਿਵੇਕ ਕੌਰ ਜੀ ਨੂੰ ਪਤਾ ਸੀ, ਵਾਰੀ ਪ੍ਰਜੋਤ ਸਿੰਘ ਜੀ ਨੇ ਪਹਿਲੀ ਮਾਈਕ ਉੱਤਰ ਕਰਤਾ। ਪਰ ਜੇ ਮੈਂ ਇਹ ਸਵਾਲ ਪੁੱਛ ਲਾਂ ਵਿਵੇਕ ਕੌਰ ਜੀ, ਆਪ ਜੀ ਨੂੰ ਇਸ ਸਵਾਲ ਦਾ ਜਵਾਬ ਕਿ ਗੁਰੂ ਨਾਨਕ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਅੱਛਾ, ਕਿੰਨੇ ਬੱਚੇ ਸਨ ਇਹ ਪ੍ਰਜੋਤ ਸਿੰਘ ਦੱਸਣਗੇ ਜੀ। ਪ੍ਰਜੋਤ ਸਿੰਘ ਜੀ।
ਦੋ ਸੁਪੁੱਤਰ ਸਨ।
ਦੋ ਸੁਪੁੱਤਰ ਸਨ ਤੇ ਉਹਨਾਂ ਦੇ ਨਾਮ ਕੀ ਸੀ, ਵਿਵੇਕ ਕੌਰ ਜੀ ਦੱਸਣਗੇ।
ਬਾਬਾ ਲਖਮੀ ਦਾਸ ਜੀ ਤੇ ਬਾਬਾ ਸ਼੍ਰੀ ਚੰਦ ਜੀ।
ਹਾਂਜੀ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਸ਼੍ਰੀ ਚੰਦ ਜੀ ਵੱਡੇ ਸਨ ਤੇ ਲਖਮੀ ਦਾਸ ਜੀ ਛੋਟੇ ਸਨ। ਮੇਰਾ ਅਗਲਾ ਤੇ ਆਖਰੀ ਸਵਾਲ, ਤੇ ਇਸ ਸਵਾਲ ਦਾ ਜਵਾਬ ਤੁਸੀਂ ਨਹੀਂ ਦੇਣਾ, ਜਿਹੜੇ ਸਾਡੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਸਵਾਲ ਇਹ ਹੈ ਕਿ ਕੁਰੂਕਸ਼ੇਤਰ ਵਿਖੇ ਗੁਰੂ ਨਾਨਕ ਸਾਹਿਬ ਜੀ ਦੀ ਕਿਸ ਪੰਡਿਤ ਦੇ ਨਾਲ ਮਾਸ ਖਾਣ ਬਾਰੇ ਚਰਚਾ ਹੋਈ ਸੀ? ਕੁਰੂਕਸ਼ੇਤਰ ਵਿਖੇ ਗੁਰੂ ਨਾਨਕ ਸਾਹਿਬ ਜੀ ਦੀ ਕਿਸ ਪੰਡਿਤ ਦੇ ਨਾਲ ਮਾਸ ਖਾਣ ਬਾਰੇ ਚਰਚਾ ਹੋਈ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਜਿਹੜੇ ਵੀ ਵੀਰ ਭੈਣ ਜਵਾਬ ਦਿੰਦੇ ਹਨ, ਉਹ ਜਵਾਬ ਦੇ ਨਾਲ ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਣ। ਆਪਾਂ ਨੈਕਸਟ ਵੀਡੀਓ ਵਿੱਚ ਉਹਨਾਂ ਦਾ ਨਾਮ ਮੈਂਸ਼ਨ ਕਰਾਂਗੇ ਕਿ ਇਸ ਵੀਰ ਨੇ ਜਾਂ ਇਸ ਭੈਣ ਨੇ ਸਭ ਤੋਂ ਪਹਿਲਾਂ ਇਸ ਸਵਾਲ ਦਾ ਸਹੀ ਜਵਾਬ ਦਿੱਤਾ ਸੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।